ਔਰ ਇਹ ਵੀ ਲੈ ਨੂੰ ਪਬਲਿਸ਼ ਕੀਤੀ ਗਈ ਆ ਸਨਾਤਨ ਦਾ ਪਰਮੇਸ਼ਵਰ ਹੁਣ ਅਸੀਂ ਇੱਥੇ ਪੁੱਛਣਾ ਚਾਹਾਂਗੇ ਕਿ ਵੀ ਬਾਈਬਲ ਦੇ ਅਨੁਸਾਰ ਜਿਹੜਾ ਵਾਚ ਜਿਸ ਤਰ੍ਹਾਂ ਦਾ ਜਿਹੜਾ ਮੈਂ 2000 ਸਾਲ ਦਾ ਔਰ ਇਹ ਸਨਾਤਨ ਜਿਹੜੀ ਹੈ ਸੰਸਕ੍ਰਿਤੀ ਆ ਉਹ ਆਦੀ ਆ ਅਨਾਦੀ ਆ ਤੇ ਉਹਨਾਂ ਦਾ ਤੁਹਾਡਾ ਕੀ ਆਪਸ ਲੈਣਾ ਦੇਣਾ ਹੋ ਗਿਆ ਮਹਾਰਾਸ਼ਟਰ ਦੇ ਵਿੱਚ ਵੀ ਜਿਹੜਾ ਆ ਕਾਲੀ ਦਾ ਸਮਰੂਪ ਜਿਗਾ ਨੂੰ ਮਦਰ ਤੇਰੀ ਬਣਾ ਦਿੱਤਾ ਗਿਆ ਵਾ ਔਰ ਇਹ ਜਿਹੜੇ ਲੋਕ ਹੈ ਮਿਸ਼ਨਰੀਜ਼ ਹੈ ਲਗਾਤਾਰ ਜਿਹੜਾ ਵਾ ਇਹ ਲੋਕਾਂ ਨੂੰ ਬੇਬੂ ਬਣਾ ਕੇ ਨਾ ਕਨਵਰਜਨ ਕਰਦੇ ਇਸ ਚੀਜ਼ ਦੇ ਵਿਰੋਧ ਦੇ ਵਿੱਚ ਅਸਲ ਵਿੱਚ ਕਿਸੇ ਸਾਥਕਰਦੋਂ ਦਿੱਤਾ ਜੈਸੀ ਰਾਮ ਜੀ वरुण ਮਹਾਜਨ ਵਿਭਾਗ ਮੰਤਰੀ ਵਿਸ਼ਵ ਬੰਦੂ ਪ੍ਰੀਸ਼ਦ ਤੋਂ ਅੱਜ ਡੀਸੀ ਸਾਹਿਬ ਨੂੰ ਸਾਰੇ ਹਿੰਦੂ ਜਥੇਬੰਦੀਆਂ ਵੱਲੋਂ ਇੱਕ ਮੈਮੋਰੰਡਮ ਦਿੱਤਾ ਗਿਆ ਵਾ ਜਿਹਦੇ ਵਿੱਚ ਕੀ ਅੰਕੁਰ ਨਰੂਲਾ ਵੱਲੋਂ ਜਿਹੜਾ ਅੰਬਰਸਤ ਵਿੱਚ ਪ੍ਰੋਗਰਾਮ ਕੀਤਾ ਜਾ ਰਿਹਾ ਉਸ ਪ੍ਰੋਗਰਾਮ ਦੇ ਵਿੱਚ ਇਹਨਾਂ ਨੇ ਕ੍ਰੂਸੇਡ ਵਰਡ ਦੀ ਵਰਤੋਂ ਕੀਤੀ ਆ ਜਦ ਕਿ ਪਿਛਲੇ ਸਾਲ 2024 ਦੇ ਵਿੱਚ ਇਹਨਾਂ ਨੇ ਇੱਕ ਕ੍ਰੂਸੇਡ ਵਰਡ ਦੀ ਵਰਤੋਂ ਕਰਨ ਤੋਂ ਸਮਾਜ ਦੇ ਵਿੱਚ ਲੋਕਾਂ 'ਕਿ ਮਾਫੀ ਮੰਗੀ ਸੀ ਔਰ ਦੂਸਰੀ ਗੱਲ ਇਹਨਾਂ ਨੇ ਇੱਕ ਬੁੱਕ ਪਬਲਿਸ਼ ਕੀਤੀ ਹੈ ਸਨਾਤਨ ਪਰਮੇਸ਼ਵਰ ਕੌਣ ਹੈ ਇਹ ਦੇਖੋ ਕਿ ਸਨਾਤਨ ਸਾਡਾ ਆਜਦਾ ਨਹੀਂ ਕਿੰਨੇ ਹਜ਼ਾਰਾਂ ਲੱਖਾਂ ਸਾਲ ਪੁਰਾਣਾ ਹੋਵੇ ਔਰ ਇਹ ਆਪਣੇ ਧਰਮ ਦੇ ਨਾਲ ਇਹਨੂੰ ਜੁਆਇੰਟ ਕਰ ਰਹੇ ਨੇ ਜਿਹੜਾ ਕਿ ਸਰਾਸਰ ਸਾਡੇ ਸਨਾਤਨ ਦੇ ਉੱਪਰ ਡਾਇਰੈਕਟ ਭਰਾ ਰਗਾ ਵਾ ਔਰ ਇਸ ਚੀਜ਼ ਨੂੰ ਹਿੰਦੂ ਜਿੱਥੇ ਬੰਦੀਆਂ ਜਿਹੜੀਆਂ ਉਹ ਕਦੇ ਵੀ ਬਰਦਾਸ਼ਤ ਨਹੀਂ ਕਰਨਗੀਆਂ ਇਦੇ ਉੱਪਰ ਜਿਹੜੀਆਂ ਵੀ ਝੂਠੀਆਂ ਗੱਲਾਂ ਉਹਨਾਂ ਨੇ ਲਿਖੀਆਂ ਵਾ ਡੀਸੀ ਸਾਹਿਬ ਤੋਂ ਮੰਗ ਕੀਤੀ ਗਈ ਇਹਨਾਂ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਜਿਹੜੇ ਸਾਡੇ ਸਨਾਤਿਆਂ ਨੂੰ ਨਿਆਂ ਦਿਵਾਇਆ ਜਾਵੇ ਪਿੰਨਾਂ ਵੀ ਕਈ ਵਾਰ ਮੰਗ ਪੱਤਰ ਦਿੱਤੇ ਗਏ ਆ ਜੀ ਉਹ ਠੰਡੇ ਬਸਤੇ ਤੇ ਪਹੁੰਚੇ ਤੋਂ ਲੱਗਦਾ ਕਿ ਇਹ ਮੰਗ ਪੱਤਰ ਕੋਈ ਕਾਰਵਾਈ ਹੁੰਦੀ ਦਿਖਾਈ ਨਹੀਂ ਸਰ ਦੇਖੋ ਜਦੋਂ ਕਿਸੇ ਨੂੰ ਬਾਰ-ਬਾਰ ਆਪਾਂ ਕਵਾਂਗੇ ਨਾ ਕਿਸੇ ਨਾ ਕਿਸੇ ਗੱਲ ਦਾ ਉਹਦਾ ਕਿਤੇ ਨਾ ਕਿਤੇ ਅਸਰ ਜ਼ਰੂਰ ਹੋਏਗਾ ਮੰਗ ਪੱਤਰ ਆਪਾਂ ਦੇ ਰਹੇ ਆ ਆਪਾਂ ਚੱਲਦੇ ਆਂ ਪ੍ਰਸ਼ਾਸਨ ਦੇ ਨਾਲ ਮਿਲ ਕੇ ਅਗੇਂਸਟ ਹੀ ਜਾਣਾ ਤੇ ਬੰਦੇ ਇਕੱਠੇ ਕਰਕੇ ਲਾਲ ਲਾਲਾ ਕਰਾ ਦੀ ਉਹਦਾ ਫਾਇਦਾ ਕੋਈ ਨਹੀਂਗਾ ਆਪਾਂ ਨਹੀਂ ਚਾਹਦੇ ਕਿ ਸਾਡੇ ਸਮਾਜ ਦੇ ਵਿੱਚ ਕੋਈ ਵੀ ਵੈਰ ਵਿਰੋਧ ਵਧੇ ਕੋਈ ਘਟਨਾ ਉਹ ਜੀ ਵਾਪਰੇ ਜਿਹਦੇ ਉੱਪਰ ਸਿੱਧਾ ਸਾਡੇ ਉੱਪਰ ਲੋਕਾਂ ਨੂੰ ਇਲਜ਼ਾਮ ਲਾਣਾ ਪੈਣਾ ਉਹ ਆਪਾਂ ਕੰਮ ਕਰਨ ਵਾਲੀ ਤੇ ਪ੍ਰਸ਼ਾਸਨਿਕ ਤਰੀਕੇ ਨਾਲ ਚੱਲ ਕੇ ਆਪਾਂ ਲਾਉਫਲ ਚੱਲ ਕੇ ਲਾਅ ਦੇ ਅਗੇਂਸਟ ਜਾ ਕੇ ਲੀਗਲੀ ਤਰੀਕੇ ਨਾਲ ਜੋ ਬੰਦੀ ਕਾਰਵਾਈ ਆਪਾਂ ਉਹਦੇ ਹੱਕ ਦੇ ਵਿੱਚ ਗਿਆ ਸਦਾ ਉਸ ਹੱਕ ਦੇ ਵਿੱਚ ਰਵਾਂਗੇ ਔਰ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਰਵਾਂਗੇ ਚਾਤਰੀ ਨੂੰ ਕਿਹੜਾ ਪ੍ਰੋਗਰਾਮ ਹੁੰਦਾ ਹੈ ਹੋਣ ਜਾ ਰਿਹਾ ਹੈ ਉਹਦੇ ਬੜਕੀ ਕਹਿਣਾ ਚਾਹੀਦਾ ਕਿ ਹੋਣਾ ਚਾਹੀਦਾ ਹੈ ਜਾਂ ਨਹੀਂ ਹੋਣਾ ਚਾਹੀਦਾ ਜਾਂ ਰੋਕ ਦੇਖੋ ਜੀ ਧਰਮ ਦਾ ਪ੍ਰਚਾਰ ਕਰਨ ਦੇ ਵਿੱਚ ਕਿਸੇ ਨੂੰ ਕੋਈ ਮਨਾਹੀ ਨਹੀਂ ਹੈ ਪ੍ਰਚਾਰ ਕਰਨ ਪਰ ਕਿਸੇ ਦੂਸਰੇ ਧਰਮ ਨੂੰ ਟਾਰਗੇਟ ਕਰਕੇ ਪ੍ਰਚਾਰ ਕਰਨ ਆਪਣੇ ਧਰਮ ਦਾ ਪ੍ਰਚਾਰ ਕਰਨ ਉਹ ਸਾਨੂੰ ਕਤਈ ਬਰਦਾਸ਼ਤ ਨਹੀਂ ਕਰਾ ਸਾਡੇ ਗੁਰੂਆਂ ਨੇ ਪੀਰਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ ਆਪਣੇ ਧਰਮ ਵਾਸਤੇ ਕਿ ਇਹ ਦਿਨ ਵੇਖਣ ਵਾਸਤੇ ਇਹ ਹੁਣ ਆਪਾਂ ਕਰੰਟਲੀ 350 ਸਾਲਾ ਗੁਰੂ ਤੇਗ ਹਹਾਦਰ ਜੀ ਦਾ ਮਨਾ ਰਹੇ ਹਾਂ ਜਿਨ੍ਹਾਂ ਨੇ ਸੀਸ ਘਟਾਤਾ ਆਪਣਾ ਧਿੰਦ ਦੀ ਚਾਦਰ ਘਵਾਏ ਕਿਸ ਚੀਜ਼ ਵਾਸਤੇ ਕਿ ਇਹ ਲੋਗ ਆ ਕੇ ਆਪਣੇ ਧਰਮ ਦਾ ਪ੍ਰਚਾਰ ਕਰਨ ਔਰ ਉਹ ਕੁਰਬਾਨੀ ਜੜੀਆਂ ਆਪਣੇ ਨਾਂ ਕਰਾ ਲਣ ਇਹ ਆਪਾਂ ਹੋਣ ਨਹੀਂ ਦੇਵਾਂਗੇ ਠੀਕ ਜੀ ਜੀ ਜਵਾ ਲਮਿਕੀ ਜੈ ਸ਼ੀ ਰਾਮ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਲੱਕੀਬਾਦ ਪੰਜਾਬ ਪ੍ਰਧਾਨ ਭਗਵਾਨ ਵਾਲਮਿਕੀ ਵੀਰ ਸਨ ਆਨੰਦਪਾਪਾ ਸਨੀਨਾਥ ਜੀ ਬਾਬਾ ਪੋਲਾਨਾਥ ਜੀ ਮਿਸ਼ਵਿੰਦੂ ਪਰਿਸ਼ਦ ਤੋਂ ਵਰੁਣ ਜੀ ਸੁਖਵਿੰਦਰ ਜੀ ਅੱਜ ਸਾਰਿਆਂ ਸਹੀ ਸਮੂਹ ਵਾਲਮਿਕੀ ਦੇ ਹਿੰਦੂ ਜਥੇਬੰਦੀਆਂ ਨੇ ਇੱਕ ਮੰਗ ਪੱਤਰ ਦਿੱਤਾ ਵਾ ਪਿਛਲੇ ਸਾਲ 24 ਦੇ ਵਿੱਚ ਅੰਗਰਨੂਰ ਲੱਕਰੋਸ਼ੀਟ ਕਰਨ ਆਇਆ ਸੀਗਾ ਕੁਸ਼ੀਟ ਵਰਡ ਤੋਂ ਸਾਨੂੰ ਇਪਤੀ ਸੀਗੀ ਸਾਰੇ ਸਾਰੀ ਜੱਥੇ ਬੰਦੀਆਂ ਨੂੰ ਕਿਉਂਕਿ ਧਰਮ ਯੁੱਧ ਦਾ ਜਿਸ ਤਰ੍ਹਾਂ ਮੁਸਲਮਾਨਾਂ ਵਿੱਚ ਤੇ ਜਹਾਦ ਹੁੰਦਾ ਵਾ ਇਹਨਾਂ ਦੇ ਵਿੱਚ ਧਰਮ ਯੁੱਧ ਸੀਗਾ ਉਹਦਾ ਸੀਦਾ ਵਿਰੋਧ ਸੀਗਾ ਪਰ ਪਾਸਸ਼ਲ ਪ੍ਰਸ਼ਾਸਨ ਦੇ ਵਿੱਚ ਬਹਿ ਕੇ ਇਹਨਾਂ ਨੇ ਅਪੋਲੋਜਾਈਜ਼ ਕੀਤਾ ਸੀਗਾ ਕਿ ਫਿਊਚਰ ਅਸੀਂ ਜਿਹੜਾ ਇਸ ਨੂੰ ਨਹੀਂ ਯੂਜ਼ ਕਰਾਂਗੇ ਪਰ ਫਿਰ ਉਹ ਕਰ ਰਿਹਾ ਪਿਆ ਪਰ ਦੂਸਰੀ ਸਭ ਤੋਂ ਵੱਡੀ ਜਿਹੜੀ ਗੱਲ ਆ ਕਿ ਵੀ ਪਹਿਲਾਂ ਤੇ ਜਿਹੜੇ ਝੂਠ ਬੋਲ ਬੋਲ ਕੇ ਲੋਕਾਂ ਨੂੰ ਬੇਕੂ ਬਣਾ ਕੇ ਜਿਹੜਾ ਕਰਜ ਕਨਵਰਜਨ ਕਰਵਾ ਰਹੇ ਸੀਗੇ ਹੁਣ ਇਹ ਡਾਇਰੈਕਟਲੀ ਹੋ ਗਿਆ ਕਿ ਨੇ ਕਿਤਾਬ ਛਾਪੀ ਆ ਸਨਾਤਨ ਦਾ ਪਰਮੇਸ਼ਵਰ ਕੌਣ ਹੈ ਪਹਿਲਾਂ ਮੈਨੂੰ ਇਹ ਪੁੱਛਣਾ ਚਾਹਾਂਗਾ ਕਿ ਵੀ ਜੀਜ਼ਸ ਕ੍ਰਾਈਸ ਦਾ ਜਿਹੜਾ ਬਰਥ ਹੈਗਾ ਵਾ ਉਹ ਅਕੋਰਡਿੰਗ ਟੂ ਬਾਈਬਲ ਹੀ ਜੇ ਕਹੀਏ ਆਪਾਂ ਦੇ 2000 ਸਾਲ ਦੇ ਕਰੀਬ ਤਰੀਬ ਆ ਔਰ ਇਹ ਚ ਕਹਿ ਰਿਹਾ ਵਾ ਕਿ ਵੀ 700 ਸਾਲ ਜਿਹੜੇ ਆ ਉਹਨਾਂ ਦੇ ਜਨਮ ਤੋਂ ਪਹਿਲਾਂ ਦਾ ਸਨਤਨ ਪਰਮੇਸ਼ਰ ਸੀਗਾ ਮੈਂ ਇਹਨੂੰ ਇਹ ਗੱਲ ਪੁੱਛਣਾ ਚਾਹਾਂਗਾ ਕਿ ਵੀ ਫਿਰ ਇਹਨੇ ਤੇ ਉਹ ਕਹਾਵਤ ਕਰਦੀ ਨਾ ਵੀ ਜਦੋਂ ਜਾਕੇ ਉਦੋਂ ਸਵੇਰਾ ਭਾਰਤ ਦੀ ਸੰਕ੍ਰਿਤੀ ਅਸੀਂ 4 ਵਜੇ ਬ੍ਰਹਮ ਮੂਹਰਤ ਸਾਡਾ ਹੁੰਦਾ ਵਾ ਤੇ ਇਹਦਾ ਮੇਰੇ ਖਿਆਲ 10 ਵਜੇ ਹੁੰਦਾ ਵਾ ਕਿ 10 ਵਜੇ ਉੱਠਦਾ ਵਾ ਇਸ ਕਰਕੇ ਇਹਨੂੰ ਲੱਗਾ ਵਾ ਕਿ ਵੀ 2700 ਸ ਜਦ ਕਿ ਸਾਡੀ ਜਿਹੜੀ ਸੰਸਕ੍ਰਿਤੀ ਆ ਜਿਹੜੀ ਸਾਡੀ ਧਰਤੀ ਆ ਜਿਹੜੀ ਉਹ ਅਰਬਾਂ ਦੇ ਹਿਸਾਬ ਦੇ ਨਾਲ ਜਿਹੜੀ ਹੋਰੀ ਇਸ ਟਾਈਮ ਉਮਰ ਆ ਜੇ ਤੁਸੀਂ ਨਾ ਸਾਡੇ ਅਕੋਰਡਿੰਗ ਨੂੰ ਵੀ ਚੱਲ ਜਾਵੋਗੇ ਨਾ ਤੇ ਅਰਬਾਂ ਦੇ ਹਿਸਾਬ ਦੇ ਨਾਲ ਜਿਹੜੀ ਆ ਉਹ ਸਾਡੀ ਧਰਤੀ ਦੀ ਉਮਰ ਆ ਤੇ ਉਸ ਉਹ ਉਦੋਂ ਦਾ ਹੀ ਜਿਹੜਾ ਵਾ ਸੂਰਜ ਆ ਆਪਣਾ ਸੋਰੀ ਉਦੋਂ ਦਾ ਹੀ ਸਨਾਤਨ ਧਰਮ ਜਿਹੜਾ ਵਾ ਉਹ ਇਗਜ਼ਿਸਟ ਕਰਦਾ ਵਾ ਤੇ ਇਹ ਆਪਣੇ ਆਪਣੀ ਬੁੱਕ ਦੇ ਵਿੱਚ ਇਹ ਚੀਜ਼ ਕਹਿ ਰਿਹਾ ਵਾ ਕਿ ਸਨਾਤਨ ਧਰਮ ਜਿਹੜਾ ਵਾ ਉਹ ਕ੍ਰਿਸ਼ਨ ਧਰਮ ਆ ਉਹ ਜਿਹੜਾ ਰਾਮੋਦੀ ਆ ਉਹ ਜੀਜ਼ਸ ਕਰਾਈ ਸਾ ਇਸ ਸਿੱਧੇ ਸਿੱਧੇ ਸਾਰਾ ਹਿੰਦੂ ਜਿਹੜੀ ਸਨਾਤਨ ਸੰਸਕ੍ਰਿਤੀ ਆ ਜਿਹੜੀ ਉੱਤੇ ਜਿਹੜਾ ਪ੍ਰਹਾਰ ਕੀਤਾ ਗਿਆ ਵਾ ਉਹ ਬਿਲਕੁਲ ਨਹੀਂ ਬਰਦਾਸ਼ਤ ਕੀਤਾ ਜਾਊਗਾ ਕਿਉਂਕਿ ਜੇ ਆਪਾਂ ਆਪਣਾ ਸਿੱਕੇ ਇਤਿਹਾਸ ਕਰੀਏ ਕਿ ਵੇਖੋ ਹੁਣ ਆਪਾਂ ਹਫਤੇ ਪਹਿਲਾਂ ਹੀ ਗੁਰੂ ਸਾਹਿਬ ਦੀ ਸ਼ਹੀਦੀ ਮਨਾਈ ਆ ਔਰ 350 ਸਾਲਾਂ ਜਿਹੜਾ ਗੁਰਤੇਗ ਭਦਰ ਮਹਾਰਾਜ ਦਾ ਸ਼ਹੀਦੀ ਹੜੇ ਚੱਲੇ ਆ ਔਰ ਉਹਦੇ ਵਿੱਚ ਤੁਸੀਂ ਦੇਖੋ ਭਾਈ ਮਤੀਦਾਸ ਜੀ ਸਤੀਦਾਸ ਜੀ ਭਾਈ ਦਿਆਲਾ ਜੀ ਆ ਔਰ ਕਿੰਨੀਆਂ ਜਿਹੜੀਆਂ ਕੁਰਬਾਨੀਆਂ ਜਿਹੜੀਆਂ ਨਾਲ ਦਿੱਤੀਆਂ ਵਾ ਜਿਹੜਾ ਅਸੀਂ ਹਜ਼ਾਰ ਜਨਮ ਵੀ ਲੈ ਲੀਏ ਉਹਦਾ ਅਸੀਂ ਮੁੱਲ ਨਹੀਂ ਮੋੜ ਸਕਦੇ ਪਰ ਅੱਜ ਵੇਖਿਆ ਜਾ ਰਿਹਾ ਵਾ ਕਿ ਵੀ ਉਹਨਾਂ ਦੇ ਦੇਸ਼ 'ਚ ਹੀ ਉਹਨਾਂ ਦੇ ਹੀ ਸਟੇਟ ਦੇ ਵਿੱਚ ਜਿੱਥੇ ਸਿੱਖੀ ਦਾ ਧੁਰਾ ਵਾ ਪੰਜਾਬ ਦੇ ਵਿੱਚ ਗੁਰੂਆਂ ਦੀ ਧਰਤੀ ਘਾਈ ਗਈ ਹੈ ਪੰਜਾਬ ਦੀ ਧਰਤੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਉਹਦੇ ਵਿੱਚ ਹੀ ਜਿਹੜਾ ਵਾ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਜਿਹੜਾ ਵਾ ਕਿ ਕਨਵਰਜਨ ਹੋ ਰਿਹਾ ਵਾ ਜਿਹੜਾ ਚਿੰਤਾ ਦਾ ਵਿਸ਼ੇ ਆ ਔਰ ਸਾਡੀ ਹੀ ਕੌਮ ਜਿਹੜੀ ਆ ਬਾਬਾ ਜੀਵਨ ਸਿੰਘ ਜੀ ਸੀਗੇ ਜਿਹੜੇ ਚੰਦਨੀ ਚੌਂਕ ਦੇ ਵਿੱਚੋਂ ਗੁਰੂ ਸਾਹਿਬ ਦਾ ਜਿਹੜਾ ਸ਼ੀਸ਼ ਲੈ ਕੇ ਆਏ ਸੀਗੇ ਔਰ ਸਾਡੇ ਸਮਾਜ ਦੇ ਹੱਥਾਂ ਦੇ ਵਿੱਚ ਜ਼ੁਲਮ ਦੇ ਵਿਰੁੱਧ ਗੁਰੂ ਸਾਹਿਬ ਨੇ ਜਿਹੜੀ ਆ ਤੇਗ ਫੜਾਈ ਦਿੱਤੀ ਸੀਗੀ ਪਰ ਅੱਜ ਜਿਸ ਵੇਲੇ ਕਨਵਰਜਨ ਹੋ ਰਿਹਾ ਵਾ ਇਸਾਈ ਪਾਸਟਰ ਜਿਹੜੇ ਆ ਸਾਡੇ ਸਮਾਜ ਦੇ ਹੱਥਾਂ ਦੇ ਵਿੱਚ ਸਲੀਮਾਂ ਫੜਾਈ ਜਾ ਰਹੇ ਆ ਚਿੰਤਾ ਦਾ ਵਿਸ਼ਾ ਵਾ ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ ਉਹਦੇ ਬਾਰੇ ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ ਵੇ ਇੱਕ ਤੇ ਕੁਰਸੇੜ ਤੋਂ ਸਾਨੂੰ ਇਤਰਾਜ਼ ਹੈਗਾ ਵਾ ਕੋ ਆਪਣਾ ਧਰਮ ਦਾ ਪ੍ਰਚਾਰ ਕਰੇ ਸਾਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਆ ਪਰ ਆਪਣੇ ਧਰਮ ਦੇ ਪ੍ਰਚਾਰ ਦੇ ਵਿੱਚ ਵਿੱਚ ਧਰਮ ਯੁੱਧ ਕ੍ਰੁਸੇਡ ਵਰਡ ਯੂਜ਼ ਕਰੇ ਇਸ ਚੀਜ਼ ਦਾ ਤੁਹਾਨੂੰ ਇਤਰਾਜ ਹੈ ਕਿਉਂਕਿ ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਕਿਹਾ ਵਾ ਕਿ ਵੀ ਉਹ ਮਾਫੀ ਮੰਗ ਕੇ ਗਏ ਸੀਗੇ ਔਰ ਹੁਣ ਫਿਰ ਕ੍ਰੁਸੇਡ ਵਰਡ ਯੂਜ਼ ਕਰਨਾ ਤੁਸੀਂ ਮਾਫੀ ਦੀ ਗੱਲ ਕੀਤੀ 2024 ਦੇ ਵਿੱਚ ਆਪਾਂ ਉਹ ਰਿਪੋਰਟ ਕੀਤੀ ਸੀ ਹਾਂਜੀ ਪ੍ਰਸ਼ਾਸਨ ਦੇ ਸਾਹਮਣੇ ਮੁਕ ਹੋ ਗਈ ਸੀ ਗੱਲ ਪਰ ਕਿਦੋਂ ਉਹਨਾਂ ਦਾ ਪ੍ਰੋਗਰਾਮ ਹੈ ਉਹ ਚ ਵੀ ਯੂਜ਼ ਕੀਤਾ ਉਹ ਚ ਬਾਅਦ ਚ ਫਿਰ ਤੁਸੀਂ ਚੁੱਪੀ ਕੋ ਉਤਾਰੀ ਗਈ ਹੁਣ ਫਿਰ ਦੋ ਸਾਲ ਦੇਖੋ ਜੀ ਅਸੀਂ ਕੋਈ ਚੁੱਪੀ ਨਹੀਂ ਧਾਰੀ ਇਹ ਇੰਨੇ ਕਿ ਜ਼ਿਆਦਾ ਸਟਰੋਂਗ ਹੋ ਚੁੱਕੇ ਆ ਪ੍ਰਸ਼ਾਸਨ ਇਹਨਾਂ ਦੇ ਅੱਗੇ ਜਿਹੜਾ ਵਾ ਪੰਪਾ ਪਾਰ ਹੋ ਜਾਂਦਾ ਵਾ ਪਰ ਮੈਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਔਰ ਪੰਜਾਬ ਸਰਕਾਰ ਦੇ ਜਿਹੜੇ ਮੁੱਖ ਮੰਤਰੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹੀ ਗੱਲ ਕਵਾਂਗਾ ਕਿ ਵੀ ਜੇ ਇਸ ਤਰੀਕੇ ਦੇ ਨਾਲ ਕਨਵਰਜਨ ਹੁੰਦਾ ਰਿਹਾ ਤੇ ਸਾਡੀਆਂ ਧਾਰਮਿਕ ਜਿਹੜੀਆਂ ਧਾਰਮਿਕ ਸੰਸਥਾਨ ਹੈਗੇ ਆ ਧਾਰਮਿਕ ਸਾਡੀਆਂ ਯਾਤਰਾਵਾਂ ਉਹਨਾਂ ਦਾ ਕੋਈ ਮਤਲਬ ਨਹੀਂ ਰਹਿ ਜਾਣਾ ਜਦੋਂ ਕਿਸੇ ਨੇ ਕਿਸ ਕਨਵਰਜਨ ਹੀ ਕਰ ਲੈਣਾ ਵਾ ਜਦੋਂ ਉਹਨਾਂ ਨੇ ਆਪਣੇ ਧਰਮ ਦੇ ਵਿੱਚ ਮੂੰਹ ਹੀ ਨਹੀਂ ਕਰਨਾ ਤੇ ਫਿਰ ਧਾਰਮਿਕ ਸਥਾਨਾਂ ਦਾ ਜਾਂ ਧਾਰਮਿਕ ਯਾਤਰਾਵਾਂ ਕਰਨ ਦਾ ਕੋਈ ਮਤਲਬ ਨਹੀਂ ਰਹਿਣਾ। ਕੇਜਰੀਵਾਲ ਜਦੋਂ ਜਦੋਂ ਇਹਨਾਂ ਨੇ ਪੰਜਾਬ ਦੇ ਵਿੱਚ ਇਲੈਕਸ਼ਨ ਲੜਨੇ ਸੀਗੇ ਉਦੋਂ ਵੀ ਕੇਜਰੀਵਾਲ ਜੀ ਨੇ ਇੱਕ ਗੱਲ ਕਹੀ ਸੀਗੀ ਕਿ ਮੈਂ ਜਿਹੜਾ ਐਂਟੀ ਕਨਵਰਜਨ ਲਾ ਜਿਹੜਾ ਵਾ ਉਹ ਲੈ ਕੇ ਆਵਾਂਗਾ ਪੰਜਾਬ ਦੇ ਵਿੱਚ। ਉਹ ਸਰਕਾਰ ਜਿਹੜੀ ਇਸ ਟਾਈਮ ਖਤਮ ਹੋਣ ਤੇ ਆਈ ਆ ਪਰ ਹਜੇ ਤੱਕ ਉਹਨਾਂ ਨੇ ਜਿਹੜਾ ਤਰੰਪਰਵਤਨ ਦੇ ਵਿੱਚ ਇੱਕ ਪ੍ਰੋਗਰਾਮ ਹੋ ਰਿਹਾ ਸੀ ਉਹਦੇ ਬਾਰੇ। ਔਰ ਇਹ ਸਬੰਧ ਵਿੱਚ ਜੀ ਸਾਰੀਆਂ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਕੇ ਜੀ ਇਸੀ ਦਾ ਵਿਰੋਧ ਕੀਤਾ ਜਾਊਗਾ ਕਿਉਂਕਿ ਬਾਰ ਬਾਰ ਇਹ ਗਲਾ ਮਾਫੀ ਮੰਗਦਾ ਔਰ ਫਿਰ ਉਹੀ ਚੀਜ਼ ਵੜ ਯੂਜ਼ ਕਰ ਲੈਂਦਾ ਪਰ ਪ੍ਰਸ਼ਾਸਨ ਨੂੰ ਵੀ ਗੱਲ ਚਾਹੀਦੀ ਆ ਕਿ ਵੀ ਲਗਾਤਾਰ ਅਸੀਂ ਪ੍ਰਸ਼ਾਸਨ ਨੂੰ ਇੱਕ ਇੰਟੀਮੇਸ਼ਨ ਦੇਈ ਦੀ ਆ ਅਸੀਂ ਪੂਰਾ ਜਿਹੜਾ ਵਾ ਲਾਫਲ ਕੰਮ ਕਰੀਦਾ ਵਾ ਪਰ ਫਿਰ ਵੀ ਪ੍ਰਸ਼ਾਸਨ ਜਿਹੜਾ ਵਾ ਉਹ ਜਿਹੜਾ ਬਿਲਕੁਲ ਧਿਆਨ ਨਹੀਂ ਦਿੰਦਾ ਔਰ ਪੰਜਾਬ ਸਰਕਾਰ ਨੂੰ ਮੈਂ ਕਵਾਂਗਾ ਕਿ ਵੀ ਸਾਡੇ 3.5 ਸਾਡੇ 3 ਕਰੋੜ ਜਿਹੜੀ ਆਬਾਦੀ ਹੈ ਪੰਜਾਬ ਦੀ ਸਿਰਫ 10 ਲੱਖ ਜਿਹੜਾ 크ਿਸਚਨ ਸਮਾਜ ਹੈ ਤੁਹਾਨੂੰ ਇਹਨਾਂ ਨੇ ਨਹੀਂ ਵੋਟ ਬਣਾਇਆ ਸਾਰਿਆਂ ਨੇ ਵੋਟ ਪਾਈ ਆ ਇਬ ਵੀ ਇੱਕ ਤਸਤੀਕਰਨ ਦੀ ਜਿਹੜੀ ਆ ਰਾਜਨੀਤੀ ਨੂੰ ਛੱਡ ਕੇ ਸਾਰਿਆਂ ਦਾ ਵੀ ਸੋਚੋ ਰੋਕਿਆ ਜਾਏਗਾ ਤੁਹਾਡੇ ਵੱਲੋਂ ਇਹ ਕੀ ਕਰਦੇ ਬਿਲਕੁਲ ਜੀ ਸਾਰੇ ਇੱਥੇ ਬੰਦੀਆਂ ਨਾਲ ਗੱਲ ਕਰਕੇ ਜੋ ਡਿਸੀਜਨ ਹੋਏਗਾ ਫਿਰ ਉਸ ਹਸਾਬ ਨਾਲ ਕੰਮ ਕੀਤਾ ਜਾਏਗਾ ਪ੍ਰਸ਼ਾਸਨ ਉਸੇ ਚੇਤਾਵਨੀ ਦੇ ਦਿੱਤੀ ਆ ਕਿ ਵੀ ਪ੍ਰਸ਼ਾਸਨ ਦੇਖੋ ਮੈਂ ਰੋਕਣ ਦੀ ਗੱਲ ਨਹੀਂ ਕਰਦਾ ਮੈਂ ਇੱਕ ਗੱਲ ਕਰਦਾ ਮੈਂ ਪ੍ਰੋਗਰਾਮੇ ਕਰਨ ਪਰ ڪرਸੀੜ ਵੜ ਯੂਜ਼ ਕਰਨਗੇ ਤੇ ਫਿਰ ਉਹ ਤੋਂ ਸਾਨੂੰ ਉਪੱਤੀ ਹੋਏਗੀ ਫਿਰ ਉਹ ਆਪਣਾ ਸਟੈਪ ਲਵਾਂਗੇ ਅਸੀਂ ਬੜਾ ਬੜਾ ਜੀ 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 ਕਿ ਜੀਗਾ ਇਹਨਾਂ ਵੱਲੋਂ ਦਿੱਤਾ ਗਿਆ ਕੇਸ ਬਹਜਤਾ ਹੈ। ਸੋ ਇਹ ਜਿਹੜੀ ਜਥੇਬੰਦੀ ਹੈ ਜੀ ਇਹਨਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈਗਾ ਕਿ ਕੋਈ ਧਾਰਮਿਕ ਭਾਵਨਾਵਾਂ ਦੇ ਵਿਰੁੱਧ ਕੋਈ ਪਾਸਟਰ ਨੇ ਚਲੋ ਮੈਂ ਇਹਦੇ ਵਿੱਚ ਨਾਮ ਨਹੀਂ ਲੈਂਦਾ ਮੰਗ ਪੱਤਰ ਦੇ ਵਿੱਚ ਆਲਰੇਡੀ ਲਿਖਿਆ ਹੋਇਆ ਹੈ। ਉਹਨਾਂ ਦੇ ਅਗੇਂਸਟ ਦਿੱਤਾ ਹੈ ਤੇ ਉਹਨਾਂ ਦਾ ਇਹ ਕਹਿਣਾ ਹੈਗਾ ਇਹਨਾਂ ਦਾ ਕਿ ਵੀ ਇਹਦੇ ਵਿੱਚ ਕੋਈ ਇਨ ਦਾ ਪਾਸਟ ਵੀ ਇਹਦੇ ਸੰਬੰਧੀ ਕੋਈ ਇਹਨਾਂ ਦੀ ਆਪਸ ਵਿੱਚ ਬੈਠ ਕੇ ਇੱਕ ਫੈਸਲਾ ਹੋਇਆ ਸੀਗਾ ਜਿਹੜਾ ਕਿ ਸ਼ਾਇਦ ਉਹਦੀ ਜਿਹੜੀ ਮੱਧਸਤਾ ਦਾ ਪ੍ਰਸ਼ਨ ਹੈ ਕਰਾਈ ਸੀ। ਅਸੀਂ ਇਹ ਪੁਲਿਸ ਨੂੰ ਫਰਦਰ ਐਕਸ਼ਨ ਵਾਸਤੇ ਭੇਜ ਰਹੇ ਹਾਂ